ਲੈ ਵੀ ਮਿੱਤਰੋ, ਤੁਹਾਨੂੰ ਇੱਕ ਬੂਰੀ ਝੋਟੀ ਇੱਧਰ ਤੋਰ ਦੇ ਬਾਈ ਕਰਾਂ, ਪਹਿਲਾਂ ਤੋਰ ਕੇ ਦਿਖਾਉਣੇ ਆ। ਤਾਜੀ ਸੂਈ ਮੱਝ ਆ ਦੋਸਤੋ ਹਨਾ, ਹਜੇ ਜੇਰ ਪਈ ਨਹੀਂ ਤੇ ਇਹਨਾਂ ਨੇ ਕੀਤਾ ਲੱਕੀ ਡਰਾ ਮਿੱਤਰੋ। ਲੱਕੀ ਡਰਾ ਜਿਹੜੇ ਨਾਮ ਦੇਣੇ ਆਪਾਂ ਪਹਿਲਾਂ ਤੁਹਾਨੂੰ। ਲੈ ਵੀ ਮਿੱਤਰੋ ਨਾ, ਤੁਹਾਨੂੰ ਆਪਾਂ ਇੱਕ ਮੱਝ ਹੋਰ ਦਿਖਾਉਣੇ ਆ, ਬੜੇ ਪੱਧਰ ਲੇਵਾ ਹੈਗਾ ਮੱਝ ਦਾ ਵੀ ਚੈੱਕ ਕਰਾਵਾਂਗੇ। ਛੋਟੇ ਭਾਅ ਦੀ ਆਪਣੀ ਮੱਝ ਤੁਹਾਨੂੰ ਤਾਂ ਦੇਖੋਗੇ। ਹੈਪੀ ਸੰਧੂ ਬਾਈ ਦੀ ਇੰਸਟਾ ਤੇ ਆਈਡੀ ਹੈਗੀ, ਲਿਖਤ ਵੀ ਗਈ ਹਨਾ, ਸੋਚ ਵੀ ਗਈ ਤੇ ਖੇਡ ਵੀ ਗਈ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਦੋਸਤੋ ਮਾਨਸਾ ਪਸ਼ੂ ਮੰਡੀ ਦੇ ਵਿੱਚ। ਤੁਹਾਨੂੰ ਜਿਹੜੇ ਹੈਗੇ ਆ ਕੀ ਆ ਵੀ ਮੰਡੀ ਦੇ ਰੇਟ ਵੀ ਚੈੱਕ ਕਰਾਵਾਂਗੇ, ਹਾਂ ਨਾਲੇ ਰੇਟ ਹੋਣਗੇ। ਇੱਕ ਆਪਾਂ ਜਿਹੜੀ ਅੱਜ ਪਸ਼ੂਆਂ ਦੀ ਵੀਡੀਓ ਪਹਿਲਾਂ ਬਣਾ ਲਈ ਆ ਤੇ ਉਸ ਤੋਂ ਬਾਅਦ ਜਿਵੇਂ ਬਾਈ ਆਪਣਾ ਹੈਪੀ ਆ ਹਨਾ, ਜਿਵੇਂ ਗੱਲ ਕਰੀਏ ਬੈਨ ਆ ਬਾਈ ਕੋਲੇ, ਉਹ ਬਾਈ ਦੀ ਵੀ ਵੀਡੀਓ ਵਿੱਚ ਲਾਵਾਂਗੇ। ਇੱਕ ਵੀਰ ਆ ਲੱਕੀ ਡਰਾ ਵਾਲੇ ਹਨਾ, ਉਹਨਾਂ ਨੇ ਵੀ ਰਿਕਵੈਸਟ ਕੀਤੀ ਆ, ਉਹਨਾਂ ਦੀ ਵੀ ਆਪਾਂ ਵੀਡੀਓ ਵਿੱਚ ਲਾਵਾਂਗੇ। ਸਪੋਰਟ ਵੀ ਮਿੱਤਰੋ, ਤੁਹਾਨੂੰ ਇੱਕ ਬੂਰੀ ਝੋਟੀ ਇੱਧਰ ਤੋਰ ਦੇ ਬਾਈ ਕਰਾਂ, ਪਹਿਲਾਂ ਤੋਰ ਕੇ ਦਿਖਾਉਣੇ ਆ ਹਨਾ। ਸਿੰਗ ਗੋਲ ਆ ਤੇ ਥੱਲੋਂ ਬੰਤਰ ਤੁਸੀਂ ਚੈੱਕ ਕਰ ਲਓ, ਤਸੱਲੀ ਤੁਸੀਂ ਆਪਦੀ ਆਪ ਕਰਨੀ ਘਰੇ ਜਾ ਕੇ ਹਨਾ, ਕਿਸੇ ਵੀ ਪ੍ਰਕਾਰ ਦੀ ਵੀ ਛੋਟੀ ਆ ਮੱਝ, ਰੇਟ ਕੀ ਰਹਿੰਦਾ ਹਨਾ ਉਹ ਆਪਾਂ ਤੁਹਾਨੂੰ। ਘੁਮਾਲਾ ਬਾਈ ਇੱਧਰ ਨੂੰ, ਘੁਮਾਲਾ ਘੁਮਾਲਾ। ਤੇ ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ। ਲਾਈਵ ਦੇ ਵਿੱਚ ਵੀ ਆਪਾਂ ਇਹਦੀ ਵੀਡੀਓ ਪਾਈ ਸੀ, ਕੋਈ ਰੇਟ ਰੂਟ ਨਾ ਬਦਲਦੇ, ਮੈਨੂੰ ਡਰ ਆ। ਬੰਨਦੇ ਬੰਨਦੇ ਕਰਾਂ, ਆਜੋ ਕਰਾਉਣੇ ਆ ਗੱਲ। ਹਾਂ ਬਾਈ, ਆਪਾਂ ਜਿਹੜੀ ਮੱਝ ਤੋਰ ਕੇ ਦਿਖਾਈ ਹੈ ਬੂਰੀ ਹਨਾ, ਕਿੰਨਵਾਂ ਸੂਆ ਸੂਈ ਹੈ ਪਹਿਲਾਂ ਦਾ?
ਹਾਂ ਵੀਰੇ, ਭਲੂਣ ਵੀਰੇ।
ਭਲੂਣ ਪਹਿਲਾ ਸੂਆ, ਠੀਕ ਹੈ।
ਹਾਂ, ਪਹਿਲਾ ਸੂਆ।
ਕਿੰਨਾ ਦੁੱਧ ਤਿਆਰ ਆ ਹੁਣ?
ਬਾਈ 11-12 ਕਿਲੋ ਤਿਆਰ ਆ ਜਮਾਂ।
ਹੈਗੀ ਆ ਬਈ 20 ਦਿਨਾਂ ਦੀ ਸੂਈ?
ਹਾਂ, ਹੈਗੀ ਆ ਬਾਈ।
11-12 ਕਿਲੋ ਦੁੱਧ ਤਿਆਰ ਆ। ਪਿੰਡ ਕਿਹੜਾ ਆ ਗਿਆ ਤੇਰਾ ਪਿੰਡ?
ਹਾਂ ਹਾਂ ਵੀਰੇ, ਚੀਮਾ ਮੰਡੀ ਵੀਰੇ।
ਚੀਮਾ ਮੰਡੀ। ਤੇ ਜੇ ਗੱਲ ਕਰੀਏ ਬਈ ਹੁਣ ਰੇਟ ਦੀ, ਹਾਂ ਨਾਲ ਹੀ
ਹਾਂ, ਮੁੱਲ ਤਾਂ ਬਾਈ 95 ਕਰਦੇ ਆ, 85 ਦੀ ਦੇ ਦਾਂਗੇ ਯਾਰ, ਜਾਂ 82 ਦੇ ਦਾਂਗੇ ਬਸ।
ਘੱਟ ਕਰ ਥੱਲੇ।
ਹਾਂ ਜਾਂ ਨਾ, ਇਹ ਤੋਂ ਘੱਟ ਨਹੀਂ।
ਨੰਬਰ ਬੋਲ ਦੇ ਹੁਣ।
9501407232।
ਠੀਕ ਆ। ਲੈ ਹੁਣ ਲੈ ਵੀ ਮਿੱਤਰੋ ਨਾ, ਤੁਹਾਨੂੰ ਆਪਾਂ ਇੱਕ ਮੱਝ ਦਿਖਾਉਣੇ ਆ, ਬਹੁਤ ਚੰਗੀ ਆ।
ਹਾਂ।
ਤੁਸੀਂ ਇੱਕ ਵਾਰੀ ਕਿਹਨਾਂ ਪਿੱਛੇ ਤੋਂ ਦੇਖ ਲਓ ਲੇਵੇ ਦੀ ਹਨਾ। ਤੇ ਬਾਈ ਤੋਰੀ ਮਾੜੀ ਜੀ, ਫਿਰ ਆਪਾਂ ਲੈਨੇ ਆ ਡਿਟੇਲ। ਬਹੁਤ ਚੰਗੀ ਮੱਝ ਆ ਮਿੱਤਰੋ ਹਨਾ, ਦੇਖ ਸਕਦੇ ਹੋ ਸਿੰਗਾਂ ਸੁੰਗਾਂ ਦੀ ਕੁੰਡੀ ਹੈਗੀ। ਤੇ ਆ ਆ ਗਈ ਲੇਵੇ ਦੀ ਬਣਤਰ ਇਹਦੀ। ਤਾਜੀ ਸੂਈ ਮੱਝ ਆ ਦੋਸਤੋ ਹਨਾ, ਹਜੇ ਜੇਰ ਪਈ ਨਹੀਂ ਤੇ ਮਾਨਸਾ ਪਸ਼ੂ ਮੰਡੀ ਦੇ ਉੱਤੇ ਇਹ ਮੱਝ ਪਹੁੰਚੀ ਹੋਈ ਹੈ। ਬਾਕੀ ਉੱਪਰੋਂ ਸਰੀਰਕ ਬਣਤਰ ਤੁਸੀਂ ਦੇਖ ਲਓ, ਤਾਜੀ ਸੂਈ ਦਾ ਪਤਾ ਲੱਗਦਾ ਹਨਾ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਦੋਨੇ ਸਿੰਗਾਂ ਦੀ ਵੀ ਦੇਖ ਲਓ ਤੁਸੀਂ ਤੇ ਮੱਥੇ ਦੇ ਵਿੱਚ ਬੱਲ ਆ। ਤੇ ਰੋਕ ਲਾ ਬਾਈ ਮਾੜੀ ਜੀ, ਜਾਂ ਬੰਨ ਲਓ, ਕੋਈ ਗੱਲ ਨਹੀਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਮੈਨੂੰ ਐਂ ਦੱਸੋ, ਤੁਹਾਡਾ ਨਾਮ ਕੀ ਆ?
ਰਾਜ ਭੁਪਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਆ ਗਿਆ?
ਨਈਆਂ ਵਾਲਾ ਜੀ।
ਨਈਆਂ ਵਾਲਾ, ਤੇ ਬਠਿੰਡੇ ਦੇ ਕੋਲੇ ਆ ਗਿਆ ਬਈ।
ਹਾਂਜੀ ਹਾਂਜੀ, ਬਠਿੰਡੇ।
ਠੀਕ ਆ। ਜਿਹੜੀ ਬਈ ਇਹ ਮੱਝ ਆਪਾਂ ਦਿਖਾਈ ਆ ਤੋਰ ਕੇ ਹਨਾ, ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ, ਇਹ ਚੌਥੇ ਸੂਏ ਸੂਈ ਜੀ।
ਚੌਥੇ ਸੂਏ।
ਹਾਂਜੀ,
ਤੇ ਜੇ ਗੱਲ ਕਰੀਏ ਦੁੱਧ ਦੀ ਬਈ, ਦੁੱਧ ਕਿੰਨਾ ਕੁ ਦੇ ਦੂਗੀ?
18 ਕਿਲੋ ਦੁੱਧ ਦੇ ਦੂਗੀ।
18 ਕਿਲੋ, 15 ਕਿਲੋ ਮੰਨ ਲਈਏ ਅਸੀਂ ਵੀ, ਅਸੀਂ 15 ਕਿਲੋ ਮੰਨ ਕੇ।
ਹਾਂਜੀ, ਨਹੀਂ, 16 17 ਕਿਲੋ ਮੰਨ ਕੇ ਚੱਲੋ।
ਅੱਛਾ ਠੀਕ ਹੈ ਗੱਲ ਵੀ ਜਿਹੜਾ ਸੇਵਾ ਕਰ ਲੂ, ਚਲੋ ਵੱਧ ਜਿੰਨਾ ਮਰਜ਼ੀ ਕੱਢ ਲਈਏ ਹਨਾ।
ਹਾਂ ਹਾਂ, ਵੱਧ ਵੱਧ। ਹਾਂ,
ਠੀਕ ਆ ਬਾਈ, ਮਗਰ ਕੀ ਹੈ ਹੁਣ ਇਹਨੇ ਕੀ ਬੱਚੇ ਨੂੰ ਕੀ ਕੱਟੀ?
ਕੱਟੀ ਹੈ ਜੀ ਮਗਰ। ਹਾਂਜੀ,
ਠੀਕ ਆ। ਤੇ ਇਹਦਾ ਰੇਟ ਦੱਸ ਦੇ ਮੈਨੂੰ, ਹਾਂ ਨਾਲ ਵਾਲਾ ਗੱਲ ਕਰੀ।
ਇਹਦਾ ਹੀ ਮੁੱਲ ਤਾਂ 1.25 30 ਕਰਦੇ ਜੀ, ਤੇ 1.10 ਦੀ ਦੇ ਦਾਂਗੇ।
ਠੀਕ ਹੈ, 1,10,000 ਦੀ। ਦੁੱਧ 15 ਲੀਟਰ ਪਲੱਸ ਲੱਗਦਾ ਸਾਨੂੰ ਵੀ ਹਨਾ।
ਹਾਂ ਹਾਂਜੀ।
ਠੀਕ ਹੈ, ਤੇ ਇੱਕ ਨੰਬਰ ਬੋਲ ਦੇ ਬਾਈ।
6280896340।
ਠੀਕ ਆ ਬਾਈ, ਧੰਨਵਾਦ। ਲੈ ਵੀ ਦੋਸਤੋ, ਲੈ ਵੀ ਮਿੱਤਰੋ ਨਾ ਤੁਹਾਨੂੰ ਇੱਕ ਮੱਝ ਆਪਾਂ ਹੋਰ ਦਿਖਾ ਦਈਏ ਹਨਾ। ਕੀ ਹੈਗੀ, ਮੱਥੇ ਦੇ ਵਿੱਚ ਬੱਲ ਆ, ਮੋੜ ਲਾ ਬਈ ਇੱਧਰ ਨੂੰ ਲੈ ਜਾ। ਸਿੰਗਾਂ ਦੀ ਤੁਸੀਂ ਚੈੱਕ ਕਰ ਲਈ ਹੈ ਤੇ ਕੱਦ ਕਾਠ ਜਿਵੇਂ ਆਪਾਂ ਗੱਲ ਕਰੀਏ ਠੀਕ ਆ, ਪਰ ਕੀ ਆ ਪਸਮਾ ਕੇ ਥੋੜਾ ਜਿਹਾ ਮੂਹਰਲੋਂ ਥਣ ਜੋੜਦੀ ਆ ਹਨਾ, ਉਹ ਕੋਈ ਚੱਕਰ। ਬਾਕੀ ਤੁਸੀਂ ਦੇਖ ਲਿਓ ਕਿੰਨਾ ਕੁ ਦੁੱਧ ਬਾਅਦ ਦਿੰਦੀ ਆ, ਉਹ ਦੇਖਦੇ ਆ ਆਪਾਂ ਬਾਈ ਤੋਂ ਜਾਣਕਾਰੀ ਲੈਣੇ। ਇੱਕ ਵਾਰੀ ਮੱਝ ਤੁਸੀਂ ਚੈੱਕ ਕਰ ਲਓ। ਮੋੜ ਲਾ ਵੀ ਮੋੜ ਲਾ ਕਰਾ, ਬੰਨ ਦੇ ਬੰਨ ਦੇ ਕਰਾਂ, ਫਿਰ ਕਰਾਉਣੇ ਆ ਬਾਈ ਨਾਲ ਗੱਲਬਾਤ। ਕਿਹੜਾ ਪਿੰਡ ਰਹਿੰਦਾ, ਕੀ ਡਿਟੇਲ ਆ ਬਾਈ? ਹੁਣ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ ਹਨਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਵੀਰੇ। ਇਹਨੂੰ 15 ਦਿਨ ਹੋ ਗਏ ਵੀਰੇ ਅੱਜ।
15 ਦਿਨ।
ਹਾਂ, ਦੁੱਧ ਹੁਣ 11 ਕਿਲੋ ਆ ਵੀਰੇ, ਆਪਾਂ 10 ਕਹਿ ਕੇ ਦੇ।
ਕਿੰਨਾ ਦੁੱਧ ਤਿਆਰ ਆ ਸਹੀ ਸਹੀ? 11 ਕਿਲੋ। ਕਿਹੜਾ ਪਿੰਡ ਆ ਤੇਰਾ?
ਭੈਣੀ ਮਹਾਰਾਜ।
ਭੈਣੀ ਮਹਾਰਾਜ।
ਹਾਂ ਹਾਂ,
ਤੇ ਜੇ ਆਪਾਂ ਹਾਂ ਨਾਲੇ ਉਹਦੀ ਕਰੀਏ ਰੇਟ ਦੀ ਗੱਲ,
ਰੇਟ ਮੁੱਲ ਕੁਛ ਮਰਜ਼ੀ ਕਰਾ ਲਾ, 62,000 ਦੀ ਝੋਟੀ ਦੇ ਦੇ।
ਬਾਟ ਦੀ ਹੈ ਨਹੀਂ।
ਹਾਂ,
ਠੀਕ ਹੈ ਗੱਲ ਤੇਰੀ। ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾ ਦੂ ਵੀਰੇ 12 ਕਿਲੋ।
ਚੱਲ 10 ਮੰਨ ਲਈਏ ਅਸੀਂ, 10 ਤਾਂ ਖੁੱਲਾ ਮੰਨਾਂਗੇ 10।
ਨਹੀਂ ਨਹੀਂ, 12 ਕਿਲੋ ਆ ਵੀਰੇ ਹੈ, 11 ਕਿਲੋ ਤਾਂ ਹੋਣਾ ਵੀਰੇ।
ਅੱਛਾ ਠੀਕ ਆ, ਜੇ ਨੰਬਰ ਬੋਲ ਤੇਰਾ।
ਹਾਂ, ਤੂੰ 10 ਮੰਨ ਕੇ ਲੈ ਲਈ। ਹਾਂ, 9841 56324।
ਠੀਕ ਹੈ, ਲੈ ਵੀ ਆਜੋ ਮਿੱਤਰੋ ਆਪਾਂ ਅੱਗੇ ਵੀ ਪਸ਼ੂ ਦਿਖਾਉਣੇ। ਵੀ ਮਿੱਤਰੋ ਤੁਹਾਨੂੰ ਇੱਕ ਜਿਹੜੀ ਆ ਮੱਝ ਦਿਖਾਉਣ ਲੱਗੇ ਆਪਾਂ ਹਨਾ, ਤੁਸੀਂ ਲੇਵੇ ਦੀ ਸਾਫ ਬੜੇ ਪੱਧਰ ਲੇਵਾ ਹੈਗਾ ਮੱਝ ਦਾ। ਤੇ ਜੇ ਆਪਾਂ ਗੱਲ ਕਰੀਏ ਕੱਦ ਕਾਠ ਦੀ ਹਨਾ, ਤੁਸੀਂ ਮੁੰਡੇ ਦਾ ਕੱਦ ਦੇਖ ਲਓ, ਜੱਜਮੈਂਟ ਹੁਣ ਇੱਥੋਂ ਤੁਸੀਂ ਸਹੀ ਲਾ ਸਕਦੇ ਹੋ। ਸਿੰਗ ਸੁੰਗ ਹੈਗਾ ਜਿਹੜਾ ਪੂਰਾ ਸੋਹਣਾ ਹੈਗਾ। ਇਹ ਆਪਾਂ ਲਾਈਵ ਦੇ ਵਿੱਚ ਵੀ ਪਾਈ ਸੀਗੀ ਤੇ ਹੁਣ ਆਪਾਂ ਸਪੈਸ਼ਲ ਵੀਡੀਓ ਇਹਨਾਂ ਨੂੰ ਕਿਹਾ ਸੀਗਾ, ਥੱਲੋਂ ਸਾਫ਼ ਲੱਗੀ ਮੈਨੂੰ ਹਨਾ। ਥਣਾ ਦਾ ਸਾਈਜ਼ ਵੀ ਚੈੱਕ ਕਰ ਲਓ ਇੱਕ ਵਾਰ ਤੇ ਸਾਈਡ ਪੋਜ ਵੀ ਆਪਾਂ ਦਿਖਾ ਦਈਏ। ਕਰਾਉਣੇ ਆ ਬਾਈ ਨਾਲ ਗੱਲਬਾਤ ਆਪਾਂ। ਤੇ ਇਹ ਆ ਗਈ ਇਹਦੀ ਬਾਡੀ ਬਣਤਰ, ਸਾਰੀ ਮੂੰਹ ਦੀ ਸ਼ੇਪ ਆ ਗਈ। ਤੇ ਆਜੋ ਬਾਈ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ ਬਾਈ ਜੀ ਤੁਹਾਡਾ।
ਨਹੀਂ ਨਹੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਮੌਕਾ ਦਿੱਤਾ। ਤੇ ਬਾਈ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਪਿੰਡ ਕਿਹੜਾ?
ਪਿੰਡ ਸਾਡਾ ਸੁਨਾਮ ਦੇ ਲਵੇ ਹੈ ਜੀ, ਰਾਮਗੜ੍ਹ ਜਵੰਦੇ ਪਿੰਡ ਹੈ।
ਜਵੰਦਾ ਪਿੰਡ।
ਹਾਂ ਜੀ, ਸੁਨਾਮ ਦੇ ਨਾਲ।
ਠੀਕ ਆ। ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਨੇ ਸੂਣਾ?
ਹਾਂਜੀ, ਇਹ ਹੁਣ ਤੀਜੇ ਮੰਨ ਕੇ ਸੂਗੀ ਜੀ ਹੁਣ।
ਤੀਜੇ।
ਹਾਂਜੀ,
ਦੂਜਾ ਕਿੰਨਾ, ਮਤਲਬ ਕਿੰਨਾ ਕੁ ਦੁੱਧ ਪਾਇਆ ਸੀ ਦੂਜੇ ਸੂਏ?
14 ਤੋਂ ਲੈ ਕੇ 15 ਤੱਕ ਕੱਢਿਆ ਜੀ।
ਵੀ ਹੁਣ 14-15 ਪਾਊਗੀ?
ਆਰਾਮ ਨਾਲ ਕੱਢੂਗੀ ਵੀਰ ਜੀ, ਆਰਾਮ ਨਾਲ।
ਕਿੰਨੇ ਕੁ ਦਿਨ ਲੈ ਜਾਊਗੀ?
ਬਾਕੀ ਦੇਖੋ ਆਪਾਂ ਵੇਚਣੀ ਅੱਗੇ ਸੇਵਾ ਕਹੀ ਜੀ ਹੋ ਸਕਦੀ ਅਗਲੇ ਦੀ, ਉਹ ਸੇਵਾ ਤੇ ਦੇਊਗੀ।
ਠੀਕ ਆ, ਠੀਕ ਆ,
12 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਜੀ।
ਠੀਕ ਆ, 12 ਤਰੀਕ ਨੂੰ।
ਹਾਂਜੀ
ਠੀਕ ਆ। ਤੇ ਜੇ ਗੱਲ ਕਰੀਏ ਬਈ ਹੁਣ ਆਪਾਂ ਰੇਟ ਦੀ ਇਹਦੀ ਹਾਂ ਨਾਲੇ।
ਹਾਂਜੀ ਹਾਂਜੀ। ਦੇਖੋ ਜੀ, ਮੁੱਲ ਤਾਂ ਅਸੀਂ 1.20 ਕਰਦੇ ਹਾਂ, ਠੀਕ ਹੈ।
ਠੀਕ ਹੈ,
ਸਾਡਾ ਮਨ ਤੀ ਵੀ ਚਲੋ ਲੱਖ ਦੇ ਲਗਭਗ 1000 2000 ਮਾਨ ਕਰਾਂਗੇ ਲੱਖ ਚੋਂ। ਊਂ ਤਾਂ 1.5 ਦੀ ਸਲਾਹ ਸੀ ਸਾਡੀ, ਚਲੋ ਹੁਣ ਸਾਨੂੰ ਐ ਹੋ ਗਿਆ ਵੀ ਭਾਈ ਵੇਚਣੀ ਹੋਇਆ ਹਨਾ।
ਲੱਖ ਚੋਂ। ਠੀਕ ਹੈ, ਠੀਕ ਹੈ। ਤੇ ਮਤਲਬ ਵੀ ਲੱਖ ਤੋਂ 2000 ਰੁਪਇਆ ਘੱਟ ਜੂਗੀ।
ਹਾਂਜੀ ਹਾਂ ਜੀ, ਮਾਨ ਕਰਾਂਗੇ ਅਗਲੇ ਦਾ ਮਾਨ।
ਠੀਕ ਆ, ਮਾਨਤਾਨ ਹੋ ਗਿਆ।
ਹਾਂਜੀ, ਮਾਨ ਤਾਨ।
ਨੰਬਰ ਬੋਲ ਦਿਓ ਬਾਈ ਤੁਹਾਡਾ।
ਨੰਬਰ ਲੈ ਲਓ ਜੀ, 98720 31816 ਜੀ,
ਠੀਕ ਆ, ਧੰਨਵਾਦ ਜੀ ਤੁਹਾਡਾ।
98720 31816 ਜੀ ਨੰਬਰ।
ਠੀਕ ਹੈ,
ਤੇ ਤੁਹਾਨੂੰ ਸੁਨਾਮ ਦੇ ਨਾਲ ਪਿੰਡ ਦੱਸੇ ਦਿੱਤਾ ਜੀ, ਰਾਮਗੜ੍ਹ ਜਵੰਦੇ ਰੋਡ ਤੇ ਜੀ।
ਠੀਕ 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 ਹੈ ਜੀ, ਠੀਕ ਹੈ। ਲੈ ਵੀ ਮਿੱਤਰੋ ਆਜੋ ਆਪਾਂ ਤੁਹਾਨੂੰ ਅੱਗੇ ਵੀ ਆਪਾਂ ਕੋਈ ਹੋਰ ਪਸ਼ੂ ਦਿਖਾਉਣੇ। ਇੱਕ ਨਾ ਆਪਾਂ ਤੁਹਾਨੂੰ ਹੋਰ ਮੱਝ ਦਿਖਾਉਣੇ ਆ ਦਰਮਿਆਨੇ ਰੇਟ ਦੀ।
ਛੋਟਾ ਕੱਦ ਆ, ਥਣ ਦਾ ਸਾਈਜ਼ ਤੁਸੀਂ ਦੇਖ ਲਓ ਹਨਾ, ਚੰਗਾ ਗੁੱਲੇ ਵਾਲਾ ਥਣ ਲੱਗਿਆ ਹੋਇਆ ਹੈਗਾ ਦੋਸਤੋ। ਵੀ ਬਣਾਵਟ ਵੀ ਚੈੱਕ ਕਰਾਵਾਂਗੇ। ਛੋਟੇ ਭਾਅ ਦੀ ਆਪਣੀ ਮੱਝ ਤੁਹਾਨੂੰ ਤਾਂ ਦਿਖਾਉਂਦੇ ਆ, ਮੈਨੂੰ ਰੇਟ 'ਚ ਠੀਕ ਲੱਗੀ। ਦੁੱਧ ਬਾਅਦ ਵੀ ਮੈਨੂੰ ਐਂ ਲੱਗਿਆ ਵੀ ਜਿਵੇਂ ਆਪਾਂ ਕਹਿ ਦਈਏ ਵੀ 10-11 ਕਿਲੋ ਦੁੱਧ ਦੇ ਦੂਗੀ। ਤੇ ਇੱਥੋਂ ਤੁਸੀਂ ਇਹ ਜਿਹੜਾ ਮਤਲਬ ਆਪਾਂ ਕਹਿ ਦਈਏ ਵੀ ਹਾਈਟ ਦੀ ਹਨਾ, ਤੁਸੀਂ ਜੱਜਮੈਂਟ ਵੀ ਲਾ ਸਕਦੇ ਹੋ। ਸਿੰਗ ਥੋੜਾ ਜਿਹਾ ਕੁੰਡਾ ਜੇ ਆਪਾਂ ਕਰਕੇ ਗੋਲ ਮੁੜਿਆ ਹੋਇਆ ਹਨਾ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਵਾਉਣੀ ਆ ਤੁਹਾਡੀ। ਹਾਂ ਬਾਈ, ਜਿਹੜੀ ਆਪਾਂ ਆਹ ਮੱਝ ਤੋਰੀ ਹੈ ਹਨਾ, ਕਿੰਨਵੇਂ ਸੂਏ ਸੂਈ ਹੋਈ ਹੈ?
ਠੀਕ ਹੈ ਜੀ। ਇਹ ਤੀਜੇ ਸੂਏ ਆ ਬਈ।
ਤੀਜੇ ਸੂਏ, ਤੀਜਾ ਚੌਥਾ ਸੂਆ ਮੰਨ ਕੇ ਚੱਲਦੇ ਹਨਾ।
ਹਾਂ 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 ਜੀ, ਹਾਂ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਇਹ ਕੱਲ੍ਹ ਦੀ ਵਿਆਹੀ ਹੋਈ ਹੈ ਜੀ। ਹਾਂ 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 ਜੀ।
ਕੱਲ ਦੀ ਤਾਜ਼ੀ ਸੂਈ ਹੋਈ ਹੈ। ਤੇ ਜੇ ਗੱਲ ਕਰੀਏ ਹੁਣ ਆਪਾਂ ਰੇਟ ਦੀ,
ਰੇਟ ਦਾ ਬਈ ਮੁੱਲ ਦਾ 65,000 ਹੈ।
ਠੀਕ ਹੈ, ਤੇ ਦੇਵੋਗੇ ਕਿੰਨੇ ਦੀ?
ਹਾਂ, ਲਾਸਟ ਜਮੀ 60 ਦੀ ਦੇਵਾਂਗੇ, ਤੋਂ ਘੱਟ ਨਹੀਂ ਦਿੰਦੇ।
ਹਾਂ, 60 ਦੀ। ਕਿਹੜਾ ਪਿੰਡ ਆ ਤੁਹਾਡਾ?
ਹਾਂ, ਮੌੜਾਂ ਬਈ।
ਮੌੜਾ। ਨੰਬਰ ਬੋਲੀ ਬਾਈ ਤੇਰਾ।
98729 51610। 10।
51610। ਠੀਕ ਹੈ। ਲੈ ਵੀ ਮਿੱਤਰੋ, ਆਹ ਮੱਝ ਆ 60,000 ਦੀ ਬਾਈ ਨੇ ਦੇਣੀ ਆ। ਬਾਕੀ ਫੋਨ ਤੇ ਡਿਟੇਲ ਹੈ ਜਿਹੜੀ ਤੁਸੀਂ ਹੋਰ ਵੀ ਕਲੀਅਰ ਕਰਿਓ ਫੋਨ ਲਾ ਕੇ ਹਨਾ। ਆਜੋ ਅੱਗੇ ਹੋਰ ਪਸ਼ੂ ਦਿਖਾਉਣਾ। ਇਹਨਾਂ ਨੇ ਰਿਕਵੈਸਟ ਕੀਤੀ ਆਪਾਂ ਨੂੰ, ਇਹਨਾਂ ਨੇ ਕੀਤਾ ਲੱਕੀ ਡਰਾ ਮਿੱਤਰੋ। ਲੱਕੀ ਡਰਾ ਜਿਹੜੇ ਨਾਮ ਦੇਣੇ ਆਪਾਂ ਪਹਿਲਾਂ ਤੁਹਾਨੂੰ ਆਹ ਦਿਖਾ ਦਈਏ, ਤੇ ਜਿਹੜਾ ਇਹਨਾਂ ਨੇ Google Pay number ਦਿੱਤਾ ਹੋਇਆ ਉਹ ਆਪਾਂ ਤੁਹਾਨੂੰ ਨੇੜੇ ਹੋ ਕੇ ਦਿਖਾ ਦਈਏ ਹਨਾ। ਆਹ ਆ ਗਿਆ ਇਹਦਾ ਬਾਈ ਸਤਨਾਮ ਸਿੰਘ ਦਾ Google Pay number. ਤੇ ਜੇ ਗੱਲ ਕਰੀਏ ਜੋ ਬਾਈ ਨਾਲ ਕੀ ਕੀ ਨਾਮ ਰੱਖਿਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਪਹਿਲਾਂ ਤਾਂ ਤੁਸੀਂ ਆਪਣੀ ਪ੍ਰੋਪਰ ਲੋਕੇਸ਼ਨ ਦੱਸੋ ਵੀ ਕਿਹੜੀ ਲੋਕੇਸ਼ਨ ਪੈਂਦੀ ਹੈ ਤੁਹਾਡੀ, ਕਿੱਥੇ ਜਿੱਥੇ ਤੁਸੀਂ ਨਾਮ ਕੱਢਣਾ।
ਵੀਰੇ ਆਪਣਾ ਡੇਰਾ ਬਾਬਾ ਭਾਈ ਗੁਰਦਾਸ ਤੇ ਨਾਮ ਕੱਢਣਾ।
ਠੀਕ ਹੈ,
ਆਪਾਂ ਡੇਰਾ ਬਾਬਾ ਭਾਈ ਗੁਰਦਾਸ ਦੀ ਮੰਨ ਲਾ ਟਿਕਟਾਂ ਪਵਾਉਂਦੇ ਹੈਗੇ।
ਠੀਕ ਆ।
ਠੀਕ ਆ। ਤੇ ਪਹਿਲਾਂ ਵੀਰੇ HF motorcycle ਆ, ਨਵਾਂ ਕਢਾ ਰੱਖਿਆ ਨਾ।
ਪਹਿਲਾ ਨਾਮ ਕੀ ਆ ਗਿਆ ਬਾਈ? ਠੀਕ ਆ। ਜੇ ਆਪਾਂ ਗੱਲ ਕਰੀਏ ਮੋਟਰਸਾਈਕਲ ਦੀ, ਆਹ ਆ ਗਿਆ ਹਨਾ।
ਹਾਂ ਵੀਰੇ।
ਠੀਕ ਆ, ਮੂਸੇ ਵਾਲੇ ਦੀ ਫੋਟੋ ਲੱਗੀ ਆ ਹਨਾ।
ਹਾਂ ਵੀਰੇ।
ਠੀਕ ਆ। ਤੇ ਬਾਈ ਦੂਜਾ ਨਾਮ ਕੀ ਆ ਗਿਆ?
ਦੂਜਾ ਬਈ ਆਈਫੋਨ 13 ਗਾ।
ਆਈਫੋਨ 13।
13, ਹਾਂਜੀ ਵੀਰੇ।
ਠੀਕ ਆ। ਤੇ ਤੀਜਾ ਕੀ ਆ ਗਿਆ ਬਾਈ?
ਤੀਜਾ ਵੀਰੇ ਗੋਲਡਨ ਚੈਨ ਆ।
ਗੋਲਡਨ ਚੈਨ ਕੈ ਤੋਲਿਆਂ ਦੀ ਹੋਊਗੀ ਸੁਣਿਆ?
ਇਹ ਵੀਰੇ 8 ਗ੍ਰਾਮ ਦੀ ਹੋਊਗੀ, 5 ਅੱਧੇ ਤੋਂ ਵੀ ਮੰਨ ਲਾ 5 ਗ੍ਰਾਮ ਦੀ ਚੈਨ ਹੋਊਗੀ, 3 ਗ੍ਰਾਮ ਦਾ ਖੰਡਾ ਹੋਊਗਾ ਵਿੱਚ।
ਠੀਕ ਹੈ, 3 ਗ੍ਰਾਮ, 8 ਦਾ ਹੋ ਗਿਆ ਮਤਲਬ ਗ੍ਰਾਮ ਦਾ।
8 ਗ੍ਰਾਮ ਹੋ ਗਈ ਵੀਰੇ।
ਤੇ ਚੌਥਾ ਆ ਗਿਆ ਫਰਿੱਜ ਹੈ।
ਹਾਂ ਵੀਰੇ।
ਠੀਕ ਆ। ਤੇ ਪੰਜਵੀਂ ਆ ਗਈ ਵਾਸ਼ਿੰਗ ਮਸ਼ੀਨ, ਤੇ ਮਤਲਬ ਛੇਵੀਂ ਆ ਗਈ LED, ਤੇ ਸੱਤਵੇਂ ਆ ਗਏ ਜਿਵੇਂ ਕਿ
ਬਸ LED ਵੀਰੇ। ਹਾਂ ਵੀਰੇ। ਸਰਪ੍ਰਾਈਜ਼ ਆ ਵੀਰੇ, ਉਹ ਮੌਕੇ ਦੱਸੇ ਜਾਣਗੇ, 3000 ਤੋਂ ਪਲੱਸ ਹੋਣਗੇ, ਘੱਟ ਨਹੀਂ ਹੈਗੇ।
ਤਿੰਨ। ਅੱਛਾ, ਤੇ ਜਿਹੜਾ ਆਪਣੀ ਮਤਲਬ ਜੇ ਆ ਗਈ ਆ ਟੋਕਨ ਦੀ ਗੱਲ ਹਨਾ, ਤੇ ਟੋਕਨ ਕਿੰਨੇ ਰੁਪਈਆਂ ਦਾ ਰੱਖਿਆ ਤੁਸੀਂ?
ਹਾਂਜੀ ਵੀਰੇ। ਹਾਂਜੀ ਵੀਰੇ। ਟੋਕਨ ਆਪਣਾ 220 ਰੁਪਏ ਦਾ ਵੀਰੇ ਟੋਕਨ ਆ।
220 ਰੁਪਏ ਦਾ।
ਹਾਂਜੀ ਵੀਰੇ।
ਲੈ ਵੀ ਮਿੱਤਰੋ ਹਨਾ, ਬੰਦਿਆਂ ਦੀ ਸਪੋਰਟ ਜ਼ਰੂਰ ਕਰਿਓ। ਤੇ ਆ ਇੰਨੀ ਕੁ ਜਿਹੜੀ ਆਪਣੇ ਕੋਲੋਂ ਮਤਲਬ ਜਿਹੜੀ ਇਹਨਾਂ ਨੇ ਕਿਹਾ ਸੀ ਹਨਾ, ਆਪਾਂ ਉਹਨਾਂ ਦੀ ਚਲੋ ਹੈਲਪ ਕੀਤੀ, ਜਿਵੇਂ ਪਤਾ ਹੀ ਆਪਾਂ ਮੰਡੀਆਂ ਦੇ ਵਿੱਚ ਆਉਣੇ ਆ। ਤੇ ਆ ਫੇਰ ਆਪਾਂ ਇੱਕ ਇਹਨਾਂ ਦਾ ਦਿਖਾ ਦਈਏ ਤੁਹਾਨੂੰ ਲੱਕੀ ਡਰਾ ਦਾ। ਤੇ ਠੀਕ ਆ ਦੋਸਤੋ, ਹੈ ਧੰਨਵਾਦ।
ਬਾਕੀ ਵੀਰੇ।
ਲੈ ਵੀ ਮਿੱਤਰੋ ਨਾ, ਤੁਹਾਨੂੰ ਆਪਾਂ ਇੱਕ ਮੱਝ ਹੋਰ ਦਿਖਾਉਣੇ ਆ। ਰੇਟ ਤੁਹਾਨੂੰ ਪਤਾ ਆਪਾਂ ਹਾਂ ਨਾਲ ਹੀ ਕਰਾਉਣੇ ਹੁੰਦੇ ਆ, ਬਾਈ ਤੋਂ ਵੀ ਰੇਟ ਆਪਾਂ ਪੁੱਛਾਂਗੇ। ਤੇ ਬਾਕੀ ਮੱਝ ਆਪਾਂ ਪਹਿਲਾਂ ਤੁਹਾਨੂੰ ਖੜੀ ਦਿਖਾ ਦਈਏ ਚਾਰੇ ਪਾਸੋਂ, ਇਹ ਬਾਡੀ ਬਣਤਰ ਆ ਗਈ ਦੋਸਤੋ। ਤੇ ਮਾੜਾ ਜਿਹਾ ਤੋਰ ਦੇ ਬਾਈ ਇੱਧਰ ਨੂੰ। ਤੇ ਹੁਣ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਹਨਾ, ਫਿਰ ਲੈ ਕੇ ਮਤਲਬ ਲੈ ਕੇ ਦਿੰਨੇ ਆ ਡਿਟੇਲ। ਥਣਾ ਥੁਣਾ ਦੀ ਚੈੱਕ ਕਰ ਲਓ ਇੱਕ ਵਾਰ ਤੁਸੀਂ ਹਨਾ। ਤੇ ਕਾਲ ਕਰਦੀ ਬੱਚੇ ਤੇ ਆਉਂਦੀ ਆ, ਕੋਈ ਗੱਲ ਨਹੀਂ, ਮਾੜੀ ਲੰਮੀ ਤੋਰ ਦੇ।
ਆਪਾਂ ਪਿੱਛੇ ਤੋਂ ਤੁਹਾਨੂੰ ਚੈੱਕ ਕਰਾ ਦਨੇ ਇੱਕ ਵਾਰ ਹਨਾ, ਨੇੜੇ ਕੈਮਰਾ ਲਾ ਕੇ ਦਿਖਾ ਦਈਏ। ਕੱਦ ਵੀ ਇਹ ਜਿਹੜਾ ਚੰਗਾ ਹੈਗਾ, ਕੋਈ ਬਾਹਲਾ ਛੋਟਾ ਕੱਦ ਨਹੀਂ ਹੈਗਾ, ਸਿੰਗ ਵੀ ਗੋਲ ਆ, ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਬਣਦੇ ਵੀ ਬਣਦੇ, ਕੋਈ ਗੱਲ ਨਹੀਂ, ਬੱਚੇ ਦਾ ਕਰਕੇ ਅੱਜ ਵੀ ਕਰਦੇ। ਲੈਣੇ ਡਿਟੇਲ ਬਾਈ ਤੋਂ, ਕੀ ਡਿਟੇਲ ਰਹਿੰਦੀ ਹੈ ਮੱਝ ਦੀ। ਲੈ ਬਾਈ ਮੈਨੂੰ ਐਂ ਦੱਸ ਪਹਿਲਾਂ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈ ਹਨਾ, ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ, ਚੌਥਾ ਸੂਆ ਜੀ।
ਚੌਥਾ ਸੂਆ।
ਹਾਂਜੀ,
ਤੇ ਜੇ ਗੱਲ ਕਰੀਏ ਬਈ ਹੁਣ ਦੁੱਧ ਕਿੰਨਾ ਤਿਆਰ ਆ? ਸਹੀ ਸਹੀ 10 ਕਿਲੋ ਤਿਆਰ ਆ, ਠੀਕ ਆ ਗੱਲ ਤੇਰੀ ਹਨਾ।
ਹੁਣ 10 ਲੀਟਰ ਤੋਂ ਤਿਆਰ ਆ ਜੀ।
ਤੇ ਜੇ ਗੱਲ ਕਰੀਏ ਬਈ ਰੇਟ ਦੀ?
ਰੇਟ ਮੁੱਲ ਤਾਂ 85,000 ਆ ਜੀ, ਤੇ ਦੇਵਾਂਗੇ 80,000 ਦੀ।
ਅੱਛਾ, 80,000 ਦੀ। ਨੰਬਰ ਬੋਲੀ ਬਈ ਤੇਰਾ।
94785 ਜੀ, 73315 ਜੀ।
ਅੱਛਾ, ਤੇਰਾ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਮਾਖਾ ਜੀ, ਮਾਨਸਾ ਜ਼ਿਲ੍ਹੇ 'ਚ।
ਮਾਖਾ, ਜ਼ਿਲ੍ਹਾ ਮਾਨਸਾ ਹਨਾ।
ਹਾਂਜੀ ਹਾਂਜੀ।
ਤੇ ਨਾਂ ਕੀ ਹੈ ਬਾਈ ਤੁਹਾਡਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ।
ਹਾਂਜੀ
ਠੀਕ ਹੈ, ਫਿਰ ਤਾਂ ਸਰਨਾਮੀਆਂ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਠੀਕ ਹੈ। ਲੈ ਵੀ ਦੋਸਤੋ ਆਪਾਂ ਅੱਗੇ ਹੋਰ ਪਸ਼ੂ ਤੁਹਾਨੂੰ ਕੋਈ ਤੋਰ ਕੇ ਦਿਖਾਉਣੇ ਆ। ਲੈ ਵੀ ਮਿੱਤਰੋ ਨਾ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੇ ਆ, ਝੋਟੀ ਆ ਸੱਚ, ਪਹਿਲਾ ਸੂਆ ਕਿ ਦੂਜਾ ਉਹ ਪਤਾ ਕਰਾਂਗੇ। ਇਹ ਸਿਰਫ ਐਂ ਦਿਖਾਉਣੇ ਵੀ ਇਹ ਕਿਸ ਭਾਅ ਦੇ ਵਿੱਚ ਵਿਕੀ ਹੋਈ ਆ ਬਈ। ਲੈ ਜਾਗਾ ਹਾਂ, ਤੁਸੀਂ ਬਣਾਵਟ ਤੁਹਾਨੂੰ ਦਿਖਾਉਣੇ ਹੈਗੇ, ਚੰਗੀ ਆ, ਪੂਰਾ ਲੇਵਾ ਵਧੀਆ ਹੈਗਾ। ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ। ਤੇ ਕਿੰਨਵੇਂ ਸੂਏ ਸੂਈ ਆ ਬੱਚੇ?
ਇਹ ਪਹਿਲੇ ਸੂਏ ਜੀ।
ਪਹਿਲੇ ਸੂਏ ਸੂਈ ਹੋਈ ਹੈ ਇਹ ਝੋਟੀ।
ਹਾਂਜੀ ਹਾਂਜੀ।
ਤੇ ਜੇ ਗੱਲ ਕਰੀਏ ਬੰਨ ਲਾ, ਬੰਨਦੇ ਕਰਾਂ ਫਿਰ ਆਪਾਂ ਕਰਦੇ ਹਾਂ ਗੱਲ।
ਬੰਨਦੀ।
ਪਹਿਲੇ ਸੂਏ ਝੋਟੀ ਸੂਈ ਹੋਈ ਹੈ ਤੇ ਲੇਵਾ ਚੰਗਾ ਹੈਗਾ, ਚੰਗੀ ਹੈ, ਥੱਲੋਂ ਖੁੱਲੇ ਲੇਵੇ ਵਾਲੀ ਝੋਟੀ ਹੈ। ਪਹਿਲੇ ਸੂਏ ਥੱਲੇ ਏਡਾ ਲੇਵਾ ਹੁੰਦਾ ਨਹੀਂ। ਆਜੋ ਕਰਗੇ ਉਹਦੇ ਨਾਲ ਗੱਲ ਜਵਾਕ ਨਾਲ।
ਹਾਂਜੀ
ਮੈਨੂੰ ਐ ਦੱਸ ਵੀ ਹੁਣ ਜਿਹੜੀ ਇਹ ਝੋਟੀ ਤੂੰ ਵੇਚੀ ਆ ਹਨਾ, ਤੇ ਕਿੰਨੇ ਦੀ ਵੇਚੀ ਹੈ?
ਹਾਂਜੀ ਹਾਂਜੀ। ਇਹ 70,000 ਦੀ।
70,000 ਦੀ, ਨਾ ਵੱਧ ਨਾ ਘੱਟ ਹੈ।
ਹਾਂਜੀ ਹਾਂਜੀ, ਪੂਰੇ 70 ਦੀ।
ਠੀਕ ਆ। ਕਿੰਨਾ ਕੁ ਦੁੱਧ ਦਿੰਦੀ ਸੀ, ਕਿੰਨੇ ਦਿਨਾਂ ਦੀ ਸੂਈ ਸੀ?
ਇਹ 7 ਦਿਨਾਂ ਦੀ ਸੂਈ ਸੀ, 10 ਲੀਟਰ ਦੁੱਧ ਸੀ ਤਿਆਰ ਜੀ।
10 ਲੀਟਰ ਦੁੱਧ ਸੀਗਾ।
ਹਾਂਜੀ
ਵੀ ਕਹਿਣ ਤੋਂ ਭਾਵ ਵੀ ਪਹਿਲੇ ਸੂਏ 12 ਕਿਲੋ ਦੁੱਧ ਪਾ ਦਿੰਦੀ ਹਨਾ।
ਹਾਂਜੀ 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 ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਪਿੰਡ ਕਿਹੜਾ ਤੇਰਾ?
ਪਿੰਡ ਨੂਪਗੜ੍ਹ ਜੀ।
ਨੂਪਗੜ੍ਹ।
ਹਾਂ ਬਾਈ।
ਨੂਪਗੜ੍ਹ ਪਿੰਡ ਆ ਬੱਚੀ ਦਾ ਹਨਾ।
ਹਾਂਜੀ
ਤੇ ਬਾਪੂ ਜੇ ਆਪਾਂ ਗੱਲ ਕਰੀਏ, ਇਹਦੇ ਬਾਪੂ ਦੇ ਸੱਟ ਵੱਜੀ ਹਨਾ, ਤੇ ਇਹ ਬਾਕੀ ਹੁਣ ਪਿੱਛੇ ਕੰਮ ਸਾਂਭੀ ਜਾਂਦਾ।
ਹਾਂਜੀ।
ਤੇ ਕਿਵੇਂ ਲੱਗੀ ਝੋਟੀ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਜੋ ਹੋਰ ਪਸ਼ੂ ਦਿਖਾਉਣੇ ਆ। ਲੈ ਵੀ ਮਿੱਤਰੋ ਹਨਾ, ਹੁਣ ਲਾਸਟ ਦੇ ਉੱਤੇ ਆਪਾਂ ਜੇ ਤੁਹਾਨੂੰ ਗੱਲ ਕਰਾ ਦਈਏ ਹਨਾ, ਆਹ ਇੱਕ ਬੈਨ ਆ ਬਾਈ ਦੀ, ਹੈਪੀ ਦੀ, ਜ਼ਿਮੀਂਦਾਰਾਂ ਦਾ ਮੁੰਡਾ ਹਨਾ। ਜਿਵੇਂ ਦੇਖੋ ਤੁਸੀਂ ਲੋਕਾਂ ਦੇ ਲਈ ਚੰਗੇ ਮਾੜੇ ਕਾਹਤੋਂ ਬਣ ਗਏ ਹਨਾ, ਸੱਚੇ ਰੱਬ ਨੂੰ ਹਾਈ ਨਹੀਂ ਦੇਣਾ ਜਦੋਂ ਲੇਖਾ ਹੁੰਦਾ ਏ। ਸਹੀ ਗੱਲ ਆ ਬਾਈ ਦੀ। ਬਹੁਤ ਸੋਹਣੇ ਮਤਲਬ ਸ਼ੇਅਰ ਬਾਈ ਨੇ ਲਿਖਾਏ ਹੋਏ ਆ। ਇੱਧਰ ਤੁਸੀਂ ਦੇਖੋਗੇ ਹੈਪੀ ਸੰਧੂ ਬਾਈ ਦੀ ਇੰਸਟਾ ਤੇ ਆਈਡੀ ਹੈਗੀ, ਲਿਖਤ ਵੀ ਗਈ ਹਨਾ, ਸੋਚ ਵੀ ਗਈ ਤੇ ਖੇਡ ਵੀ ਗਈ। ਤੇ ਆਜੋ ਬਾਈ ਨਾਲ ਦੇਖੋ ਤੁਸੀਂ ਮਿਹਨਤ ਕਰੀ ਜਾਂਦਾ ਬਾਈ।
ਕੀ ਹਾਲ ਆ ਬਾਈ ਰਮਨ?
ਤੇ ਠੀਕ ਠਾਕ ਬਾਈ। ਤੇ ਹੋਰ ਠੀਕ ਆ ਹੈਪੀ, ਕਿਵੇਂ ਚੱਲਦਾ ਮੰਡੀਆਂ ਮੁੰਡੀਆਂ ਦਾ ਕੰਮ, ਐਂ ਦੱਸ ਬਾਈ ਹੈਪੀ।
ਵਧੀਆ ਬਾਈ ਵਧੀਆ, ਚੜ੍ਹਦੀ ਕਲਾ। ਕੰਮ ਵਧੀਆ ਚੱਲੀ ਜਾਂਦਾ ਬਾਈ, ਠੀਕ ਆ
ਅੱਛਾ, ਤੇ ਜੇ ਗੱਲ ਕਰੀਏ ਬਾਈ ਕੋਈ ਆਪਾਂ ਵੀ ਸੋਚ ਜਿਹੜੀ ਹੈਗੀ ਆ ਵੀ ਕਿਵੇਂ ਲੱਗਦਾ ਤੈਨੂੰ ਕੰਮ, ਦੱਸ ਵੀ ਤੇਰਾ ਪੂਰਾ ਵਧੀਆ ਹੈਗਾ, ਜਿਵੇਂ ਆਪਾਂ ਕਹਿੰਦੇ ਵੀ ਜ਼ਿਮੀਂਦਾਰਾਂ ਦਾ ਮੁੰਡਾ ਹੋ ਕੇ ਹਨਾ।
ਪੂਰਾ ਵਧੀਆ ਬਾਈ। ਕੁਸ਼ਤੀ ਆ, ਘੈਂਟ ਨੀਂਦ ਆਉਂਦੀ ਆ, ਮਹਾ ਨਜ਼ਾਰੇ ਆ ਜ਼ਿੰਦਗੀ ਦੇ।
ਅੱਛਾ ਅੱਛਾ,
ਐ ਜ਼ਿੰਦਗੀ ਲੰਘੀ ਜਾਵੇ ਚਾਹੇ 10 ਵਾਲੀ ਹੋਰ ਜਿਉਂਦੀ ਆ।
ਠੀਕ ਹੈ ਠੀਕ ਹੈ।
ਤੇ ਜੇ ਗੱਲ ਕਰੀਏ ਹੁਣ ਵੀ ਜਿਹੜਾ ਮੰਡੀਆਂ ਦਾ ਕੰਮ ਲਾ ਰਹੇ ਹੋ ਜਾਂ ਕਬੱਡੀ ਤੇ ਜਿੱਥੇ ਟੂਰਨਾਮੈਂਟ ਹੁੰਦੇ ਆ ਹਨਾ ਹੈਪੀ, ਤੇ ਉੱਥੇ ਵਧੀਆ ਮਤਲਬ ਕੰਮ ਨਿਕਲਦਾ ਵੀ ਆਪਦੇ ਕੰਮ ਵਰਗੀ ਰੀਸ ਨਹੀਂ ਆਪਾਂ ਕਹਿ ਦਈਏ।
ਹਾਂ ਬਾਈ, ਹਾਂ। ਹਾਂ ਬਾਈ, ਵਧੀਆ ਚੱਲੀ ਜਾਂਦਾ, ਟਾਈਮ ਪਾਸ ਜਾ ਹੋਈ ਜਾਂਦਾ। ਹਾਂ ਹਾਂ,
ਠੀਕ ਆ। ਲੈ ਵੀ ਮਿੱਤਰੋ, ਤੁਸੀਂ ਜ਼ਿਮੀਂਦਾਰਾਂ ਦਾ ਮੁੰਡਾ ਹੋ ਕੇ ਹਨਾ ਜੇ ਗੱਲ ਕਰੀਏ, ਆਹ ਦੇਖ ਲਓ, ਆਪਾਂ ਨੂੰ ਬਾਈ ਤੋਂ ਸਿੱਖਣਾ ਚਾਹੀਦਾ। ਬਹੁਤ ਘੈਂਟ ਬੈਂਡ ਤਿਆਰ ਕੀਤੀ ਹੋਈ ਹੈ ਤੇ ਕੀ ਸਿੱਖਣ ਨੂੰ ਮਿਲਦਾ ਵੀ ਆਪਾਂ ਸੰਗ ਸ਼ਰਮ ਨਾ ਕਰੀਏ। ਇਹੀ ਕੰਮ ਹੈ ਕਿ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, 30 ਲੱਖ ਰੁਪਏ ਲਾਉਣੇ ਆ ਤੇ ਉਹ ਪੈਸੇ ਲਾ ਕੇ ਆਪਾਂ ਉਦੋਂ ਜੇ ਆਪਾਂ ਗੱਲ ਕਰੀਏ ਬਾਈ ਨੇ 5-6 ਲੱਖ ਰੁਪਏ, 10 ਲੱਖ ਰੁਪਏ ਲਾਤਾ ਹੋਊ, ਆਪਦੀ ਇਨਵੈਸਟਮੈਂਟ ਕੀਤੀ ਆ, ਚੰਗੀ ਕਮਾਈ ਕਰਦਾ।
ਬਣਾ ਦਨੇ ਆ। ਲਓ ਵੀ ਫੜਿਓ,
ਦੇਖੋ ਤੁਸੀਂ ਹਨਾ, ਖਾਣ ਪੀਣ ਵਾਲਿਆਂ ਦੀ ਬਹੁਤ ਭੀੜ ਲੱਗੀ ਹੋਈ ਹੈ, ਚੰਗਾ ਰਿਸਪਾਂਸ ਦਿੰਦੇ ਆ ਆਪਣੇ ਜੱਟ ਜ਼ਿਮੀਂਦਾਰ ਭਾਈ ਵੀ ਆ। ਬਾਈ ਤੋਂ ਆ ਕੇ ਕੀ ਆ ਜਿਹੜਾ ਬਰਗਰ ਐਗ ਰੋਲ ਵਗੈਰਾ ਬਣਾਉਂਦਾ ਬਾਈ, ਤੇ ਉਹ ਜਿਹੜੀ ਹੈਗੀ ਇੱਥੋਂ ਚੀਜ਼ ਲੈਂਦੇ ਆ ਤੇ ਸਪੋਰਟ ਕਰਦੇ ਆ। ਤੁਸੀਂ ਵੀ ਬਾਈ ਨੂੰ ਸਪੋਰਟ ਜ਼ਰੂਰ ਕਰਿਓ ਤੇ ਇੰਸਟਾ ਦੀ ਜਿਹੜੀ ਆਪਾਂ ਆਈਡੀ ਦਿਖਾਈ ਆ ਉਹਨੂੰ ਬਾਈ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।
ਦਿਖਾਤੀ ਤਾਂ ਬਾਈ ਨੂੰ।
ਧੰਨਵਾਦ।